ਇੱਕ ਵੱਡੀ ਖਬਰ ਜੋ ਰਾਜਸਥਾਨ ਦੇ ਨਾਲ ਲੱਗਦੇ ਜੈਸਲਮੇਰ ਦੇ ਕਿਸੇ ਪਿੰਡ ਦੀ ਹੈ, ਜਿੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਰਾਤ ਦੇ ਸਮੇਂ ਉਹਨਾਂ ਦੇ ਗਾਉਂ ਦੇ ਵਿੱਚ ਇੱਕ ਵੱਡੀ ਮਿਸਾਈਲ ਆ ਕੇ ਜਾਂ ਬੰਬ ਦਾ ਟੁਕੜਾ ਆ ਕੇ ਡਿੱਗਦਾ ਹੈ, ਜਿਸ ਦੇ ਨਾਲ ਲੋਕ ਪੂਰੀ ਤਰ੍ਹਾਂ ਦਹਿਸ਼ਤ ਦੇ ਵਿੱਚ ਆ ਜਾਂਦੇ ਹਨ ਅਤੇ ਘਬਰਾ ਜਾਂਦੇ ਹਨ। ਪਿੰਡ ਦੇ ਲੋਕ ਦੱਸਦੇ ਹਨ ਕਿ ਉਹ ਰਾਤ ਦੇ ਸਮੇਂ ਆਪਸ ਦੇ ਵਿੱਚ ਬੈਠੇ ਗੱਲਾਂ ਕਰ ਰਹੇ ਸਨ ਅਤੇ ਕੁਝ ਲੋਕ ਖਾਣਾ ਖਾ ਰਹੇ ਸਨ ਅਤੇ ਥੋੜੀ ਹੀ ਦੇਰ ਤੱਕ ਆਸਮਾਨ ਤੋਂ ਇੱਕ ਚੀਜ਼ ਆ ਕੇ ਧਰਤੀ ਤੇ ਡਿੱਗਦੀ ਹੈ, ਜਿਸ ਦੇ ਨਾਲ ਉਹ ਸਾਰੇ ਲੋਕ ਘਬਰਾ ਜਾਂਦੇ ਹਨ ਅਤੇ ਉਹ ਲੋਕ ਉਸ ਨੂੰ ਦੇਖ ਜਾ ਕੇ ਦੇਖਦੇ ਹਨ ਕਿ ਉਹ ਕੀ ਚੀਜ਼ ਹੈ ਅਤੇ ਉਹ ਉਸ ਨੂੰ ਦੇਖਦੇ ਹਨ ਅਤੇ ਕਹਿੰਦੇ ਹਨ ਕਿ ਉਹ ਇੱਕ ਮਿਸਾਈਲ ਦਾ ਟੁਕੜਾ ਜਾਂ ਫਿਰ ਕਿਸੇ ਬੰਬ ਦਾ ਟੁਕੜਾ ਹੋ ਸਕਦਾ ਹੈ। ਉਹ ਲੋਕ ਉਸ ਨੂੰ ਹੱਥ ਲਾਉਣ ਤੋਂ ਕਤਰਾਉਂਦੇ ਹਨ ਅਤੇ ਉਸ ਕਹਿੰਦੇ ਹਨ ਕਿ ਇਹ ਚੀਜ਼ ਪਤਾ ਨਹੀਂ ਕੀ ਹੋ ਸਕਦੀ ਹੈ। ਜਿਵੇਂ ਹੀ ਸਵੇਰ ਹੁੰਦੀ ਹੈ, ਉਹ ਉਸ ਨੂੰ ਦੇਖਦੇ ਹਨ ਅਤੇ ਪੁਲਿਸ ਨੂੰ ਤੁਰੰਤ ਹੀ ਖਬਰ ਕਰ ਦਿੰਦੇ ਹਨ, ਜਿਸ ਦੇ ਨਾਲ ਆਰਮੀ ਫੋਰਸ ਵੀ ਆ ਕੇ ਉਸ ਚੀਜ਼ ਨੂੰ ਦੇਖਦੀ ਹੈ ਅਤੇ ਉਸ ਦੇ ਆਲੇ ਦੁਆਲੇ ਆਪਣਾ ਘੇਰਾ ਬਣਾ ਲੈਂਦੀ ਹੈ ਅਤੇ ਉਸ ਚੀਜ਼ ਦਾ ਮੁਆਇਨਾ ਕਰਦੀ ਹੈ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਪਾਕਿਸਤਾਨ ਭਾਰਤ ਤੇ ਲਗਾਤਾਰ ਹਮਲਾ ਕਰ ਰਿਹਾ ਹੈ, ਜਿਸ ਦੇ ਨਾਲ ਲੜਾਈ ਦਾ ਮਾਹੌਲ ਵੱਧਦਾ ਜਾ ਰਿਹਾ ਹੈ ਅਤੇ ਪੂਰੇ ਭਾਰਤ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਵੱਡੀ ਖਬਰ ਜੋ ਰਾਜਸਥਾਨ ਦੇ ਨਾਲ ਲੱਗਦੇ ਜੈਸਲਮੇਰ ਦੇ ਕਿਸੇ ਪਿੰਡ ਦੀ ਹੈ, ਜਿੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਰਾਤ ਦੇ ਸਮੇਂ ਉਹਨਾਂ ਦੇ ਗਾਉਂ ਦੇ ਵਿੱਚ ਇੱਕ ਵੱਡੀ ਮਿਸਾਈਲ ਆ ਕੇ ਜਾਂ ਬੰਬ ਦਾ ਟੁਕੜਾ ਆ ਕੇ ਡਿੱਗਦਾ ਹੈ, ਜਿਸ ਦੇ ਨਾਲ ਲੋਕ ਪੂਰੀ ਤਰ੍ਹਾਂ ਦਹਿਸ਼ਤ ਦੇ ਵਿੱਚ ਆ ਜਾਂਦੇ ਹਨ ਅਤੇ ਘਬਰਾ ਜਾਂਦੇ ਹਨ। ਪਿੰਡ ਦੇ ਲੋਕ ਦੱਸਦੇ ਹਨ ਕਿ ਉਹ ਰਾਤ ਦੇ ਸਮੇਂ ਆਪਸ ਦੇ ਵਿੱਚ ਬੈਠੇ ਗੱਲਾਂ ਕਰ ਰਹੇ ਸਨ ਅਤੇ ਕੁਝ ਲੋਕ ਖਾਣਾ ਖਾ ਰਹੇ ਸਨ ਅਤੇ ਥੋੜੀ ਹੀ ਦੇਰ ਤੱਕ ਆਸਮਾਨ ਤੋਂ ਇੱਕ ਚੀਜ਼ ਆ ਕੇ ਧਰਤੀ ਤੇ ਡਿੱਗਦੀ ਹੈ, ਜਿਸ ਦੇ ਨਾਲ ਉਹ ਸਾਰੇ ਲੋਕ ਘਬਰਾ ਜਾਂਦੇ ਹਨ ਅਤੇ ਉਹ ਲੋਕ ਉਸ ਨੂੰ ਦੇਖ ਜਾ ਕੇ ਦੇਖਦੇ ਹਨ ਕਿ ਉਹ ਕੀ ਚੀਜ਼ ਹੈ ਅਤੇ ਉਹ ਉਸ ਨੂੰ ਦੇਖਦੇ ਹਨ ਅਤੇ ਕਹਿੰਦੇ ਹਨ ਕਿ ਉਹ ਇੱਕ ਮਿਸਾਈਲ ਦਾ ਟੁਕੜਾ ਜਾਂ ਫਿਰ ਕਿਸੇ ਬੰਬ ਦਾ ਟੁਕੜਾ ਹੋ ਸਕਦਾ ਹੈ। ਉਹ ਲੋਕ ਉਸ ਨੂੰ ਹੱਥ ਲਾਉਣ ਤੋਂ ਕਤਰਾਉਂਦੇ ਹਨ ਅਤੇ ਉਸ ਕਹਿੰਦੇ ਹਨ ਕਿ ਇਹ ਚੀਜ਼ ਪਤਾ ਨਹੀਂ ਕੀ ਹੋ ਸਕਦੀ ਹੈ। ਜਿਵੇਂ ਹੀ ਸਵੇਰ ਹੁੰਦੀ ਹੈ, ਉਹ ਉਸ ਨੂੰ ਦੇਖਦੇ ਹਨ ਅਤੇ ਪੁਲਿਸ ਨੂੰ ਤੁਰੰਤ ਹੀ ਖਬਰ ਕਰ ਦਿੰਦੇ ਹਨ, ਜਿਸ ਦੇ ਨਾਲ ਆਰਮੀ ਫੋਰਸ ਵੀ ਆ ਕੇ ਉਸ ਚੀਜ਼ ਨੂੰ ਦੇਖਦੀ ਹੈ ਅਤੇ ਉਸ ਦੇ ਆਲੇ ਦੁਆਲੇ ਆਪਣਾ ਘੇਰਾ ਬਣਾ ਲੈਂਦੀ ਹੈ ਅਤੇ ਉਸ ਚੀਜ਼ ਦਾ ਮੁਆਇਨਾ ਕਰਦੀ ਹੈ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਪਾਕਿਸਤਾਨ ਭਾਰਤ ਤੇ ਲਗਾਤਾਰ ਹਮਲਾ ਕਰ ਰਿਹਾ ਹੈ, ਜਿਸ ਦੇ ਨਾਲ ਲੜਾਈ ਦਾ ਮਾਹੌਲ ਵੱਧਦਾ ਜਾ ਰਿਹਾ ਹੈ ਅਤੇ ਪੂਰੇ ਭਾਰਤ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ।